ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਤੇ ਸੌਖਾ ਡਿਜ਼ਾਈਨ ਲੈ ਕੇ ਆਈ ਹਾਂ। ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਸ ਡਿਜ਼ਾਈਨ ਨੂੰ ਅਪਲਾਈ ਕਰ ਸਕਦੇ ਹੋ। ਲੇਡੀਜ਼ ਕਾਰਡੀਗਨ, ਜੈਂਟਸ ਸਵੈਟਰ, ਬੱਚਿਆਂ ਦੀਆਂ ਕੋਟੀਆਂ, ਸਵੈਟਰ, ਸਕੀਵੀ, ਬਲਾਊਜ਼, ਕਿਸੇ ਵੀ ਪੱਛਮ ਨਾਲ ਜਿਹੜਾ ਤੁਸੀਂ ਇਸ ਡਿਜ਼ਾਈਨ ਨੂੰ ਬਣਾ ਸਕਦੇ ਹੋ। ਸਲਾਈਆਂ ਤੁਸੀਂ ਆਪਣੀ ਪੱਛਮ ਦੇ ਹਿਸਾਬ ਨਾਲ ਲੈਣੀਆਂ। ਇੱਥੇ ਮੈਂ ਨਾਰਮਲ ਵੂਲ ਲਈ ਹੈ ਤੇ 10 ਨੰਬਰ ਸਲਾਈਆਂ ਤੇ ਤੁਹਾਨੂੰ ਇਹ ਡਿਜ਼ਾਈਨ ਬਣਾ ਕੇ ਦਿਖਾ ਰਹੀ ਹਾਂ, ਠੀਕ ਹੈ। ਇਹਨੂੰ ਆਪਾਂ ਮਲਟੀ ਕਲਰ ਵੀ ਬਣਾ ਸਕਦੇ ਹਾਂ, ਮਤਲਬ ਇੱਕ ਰੰਗ ਵਿੱਚ ਵੀ ਬਣਾ ਸਕਦੇ ਹਾਂ, ਦੋ ਰੰਗਾਂ ਵਿੱਚ ਵੀ ਬਣਾ ਸਕਦੇ ਹਾਂ, ਤਿੰਨ ਰੰਗਾਂ ਵਿੱਚ ਵੀ ਬਣਾ ਸਕਦੇ ਹਾਂ, ਜ਼ਿਆਦਾ ਰੰਗਾਂ ਵਿੱਚ ਵੀ ਬਣਾ ਸਕਦੇ ਹਾਂ। ਕਈ ਵਾਰ ਕੀ ਹੁੰਦਾ, ਆਪਣੇ ਕੋਲ ਥੋੜ੍ਹੀ ਥੋੜ੍ਹੀ ਪੱਛਮ ਜਿਹੜੀ ਬਚ ਜਾਂਦੀ ਹੈ, ਠੀਕ ਹੈ, ਤਾਂ ਆਪਾਂ ਜਿਹੜੀ ਉਹ ਪੱਛਮ ਇਸ ਤਰ੍ਹਾਂ ਵਰਤ ਸਕਦੇ ਹਾਂ, ਆਪਣਾ ਕੋਈ ਵੀ ਪ੍ਰੋਜੈਕਟ ਮਲਟੀ ਕਲਰ ਬਣਾ ਸਕਦੇ ਹਾਂ। ਇੱਕ ਰੰਗ ਵਿੱਚ ਵੀ ਜਿਹੜਾ ਆਪਣਾ ਇਹ ਡਿਜ਼ਾਈਨ ਆ ਬਹੁਤ ਹੀ ਜ਼ਿਆਦਾ ਸੋਹਣਾ ਲੱਗਦਾ। ਤਿੰਨ ਤਿੰਨ ਕੁੰਡਿਆਂ ਤੇ ਡਿਜ਼ਾਈਨ ਬਣਦਾ। ਜਦੋਂ ਤੁਸੀਂ ਇਸ ਡਿਜ਼ਾਈਨ ਨੂੰ ਬਣਾਉਣ ਲਈ ਕੁੰਡੇ ਲੈਣੇ, ਤਿੰਨ ਦੇ ਮਲਟੀਪਲ, ਦੋ ਕੁੰਡੇ ਵਾਧੂ ਰੱਖ ਲੈਣੇ। ਦੇਖੋ, ਇੱਕ ਕੁੰਡਾ ਇੱਧਰ ਵਾਧੂ ਹੋ ਜਾਂਦਾ ਕੰਨੀ ਤੇ ਇੱਕ ਇੱਧਰ, ਤੇ ਵਿੱਚ ਜਿਹੜਾ ਤਿੰਨ ਤਿੰਨ ਕੁੰਡਿਆਂ ਦਾ ਡਿਜ਼ਾਈਨ ਆ ਜਾਂਦਾ। ਸਿਰਫ ਚਾਰ ਸਲਾਈਆਂ ਦਾ ਡਿਜ਼ਾਈਨ ਆ, ਚਾਰ ਸਲਾਈਆਂ ਨੂੰ ਬਾਰ-ਬਾਰ ਰਿਪੀਟ ਕਰਨਾ ਹੈ। ਪਹਿਲੀ ਸਿਲਾਈ ਜਿਹੜੀ ਆਪਣੀ ਰੋਂਗ ਸਾਈਡ ਤੋਂ ਸ਼ੁਰੂ ਹੋਊਗੀ। ਨੀਚੇ ਤੁਸੀਂ ਕੋਈ ਵੀ ਬਾਰਡਰ ਬਣਾਉਣਾ, ਜਿਵੇਂ ਇੱਥੇ ਮੈਂ ਦੋ ਲਾਈਨਾਂ ਉਲਟੀਆਂ ਬਾਰਡਰ ਦੇ ਤੌਰ ਤੇ ਬਣਾਈਆਂ, ਠੀਕ ਹੈ। ਬਾਰਡਰ ਬਣਾਉਣ ਤੋਂ ਬਾਅਦ ਸਿੱਧੇ ਪਾਸੇ ਤੋਂ ਸਿਲਾਈ ਕੰਪਲੀਟ ਕਰਕੇ ਉਲਟੀ ਸਾਈਡ ਤੋਂ ਇਸ ਤਰ੍ਹਾਂ ਡਿਜ਼ਾਈਨ ਸ਼ੁਰੂ ਕਰ ਲੈਣਾ। ਦੇਖੋ, ਰੋਂਗ ਸਾਈਡ ਤੋਂ ਪਹਿਲੀ ਸਿਲਾਈ ਆਊਗੀ, ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਕਿਉਂਕਿ ਵਾਧੂ ਕੁੰਡਾ। ਉਸ ਤੋਂ ਬਾਅਦ ਸਾਰੀ ਸਿਲਾਈ ਆਪਾਂ ਉਲਟੀ ਬਣਾ ਲੈਣੀ ਹੈ। ਪਹਿਲੀ ਸਿਲਾਈ ਹੈ ਡਿਜ਼ਾਈਨ ਦੀ, ਰੋਂਗ ਸਾਈਡ ਤੋਂ ਸਾਰੀ ਸਿਲਾਈ ਉਲਟੀ ਬਣਾਵਾਂਗੇ ਇਸ ਤਰ੍ਹਾਂ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਿਆ ਕਰੋ, ਤਾਂ ਜੋ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਸਕੇ। ਪਹਿਲੀ ਸਿਲਾਈ ਕੰਪਲੀਟ ਹੋ ਗਈ, ਠੀਕ ਹੈ। ਦੂਸਰੀ ਸਿਲਾਈ ਬਣਾਵਾਂਗੇ ਆਪਾਂ ਰਾਈਟ ਸਾਈਡ ਤੋਂ। ਜਿਹੜਾ ਆਪਣਾ ਇਹ ਡਿਜ਼ਾਈਨ ਹੈ ਵਿਦਆਊਟ ਜਾਲੀ ਹੈ, ਇਹਦੇ ਵਿੱਚ ਕੋਈ ਜਾਲੀ ਨਹੀਂ ਬਣਦੀ, ਠੀਕ ਹੈ। ਵਿਦਆਊਟ ਜਾਲੀ ਡਿਜ਼ਾਈਨ ਬਣਦਾ ਹੈ। ਕਈ ਵਾਰ ਆਪਣਾ ਕੋਈ ਪ੍ਰੋਜੈਕਟ ਬਣਾਉਣਾ ਹੁੰਦਾ ਆਪਾਂ, ਤਾਂ ਜਿਹੜਾ ਆਪਾਂ ਡਿਜ਼ਾਈਨ ਆ ਵਿਦਆਊਟ ਜਾਲੀ, ਬਿਨਾਂ ਜਾਲੀ ਤੋਂ ਬਣਾਉਣਾ ਜਿਹੜਾ ਚਾਹੁੰਦੇ ਹੁੰਦੇ ਆ, ਠੀਕ ਹੈ। ਤਾਂ ਜਿਹੜਾ ਅੱਜ ਦਾ ਆਪਣਾ ਇਹ ਡਿਜ਼ਾਈਨ ਹੈ ਬਿਨਾਂ ਜਾਲੀ ਤੋਂ ਤੇ ਬਹੁਤ ਹੀ ਜ਼ਿਆਦਾ ਆਸਾਨ ਆ। ਪਹਿਲੀ ਸਿਲਾਈ ਕੰਪਲੀਟ ਹੋ ਗਈ, ਦੂਸਰੀ ਸਿਲਾਈ ਆ ਗਈ ਆਪਣੀ ਰਾਈਟ ਸਾਈਡ ਤੋਂ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ ਇਸ ਤਰ੍ਹਾਂ।
ਫਿਰ ਉਸ ਤੋਂ ਬਾਅਦ ਸਾਰੀ ਸਿਲਾਈ ਆਪਾਂ ਸਿੱਧੀ ਬਣਾ ਕੇ ਕੰਪਲੀਟ ਕਰਨੀ ਹੈ ਇਸ ਤਰ੍ਹਾਂ। ਬਹੁਤ ਹੀ ਸੌਖਾ ਡਿਜ਼ਾਈਨ ਆ, ਥੋੜ੍ਹਾ ਜਿਹਾ ਵੀ ਤੁਸੀਂ ਬੁਣਾਈ ਦਾ ਕੰਮ ਜਾਣਦੇ ਆ ਤਾਂ ਬਹੁਤ ਹੀ ਆਸਾਨੀ ਨਾਲ ਜਿਹੜਾ ਇਹ ਡਿਜ਼ਾਈਨ ਆ ਬਣਾ ਲਓਗੇ। ਜੇਕਰ ਤੁਸੀਂ ਇਸ ਨੂੰ ਜ਼ਿਆਦਾ ਰੰਗਾਂ ਵਿੱਚ ਬਣਾਉਣੀ ਤਾਂ 4 ਸਲਾਈਆਂ ਤੋਂ ਬਾਅਦ ਜਿਹੜਾ ਆਪਣਾ ਡਿਜ਼ਾਈਨ ਕਲਰ ਚੇਂਜ ਕਰ ਦੇਣਾ। ਦੂਸਰੀ ਸਿਲਾਈ ਕੰਪਲੀਟ ਹੋ ਗਈ। ਹੁਣ ਆਪਾਂ ਆ ਗਏ ਤੀਸਰੀ ਸਿਲਾਈ ਤੇ। ਤੀਸਰੀ ਸਿਲਾਈ ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਠੀਕ ਹੈ। ਥ੍ਰੈਡ ਅੱਗੇ ਰੱਖਣਾ। ਹੁਣ ਆਪਾਂ ਇਹ ਕੁੰਡਾ ਬਣਾਵਾਂਗੇ ਸਿੱਧਾ, ਠੀਕ ਹੈ। ਫਿਰ ਥ੍ਰੈਡ ਅੱਗੇ, ਕੁੰਡਾ ਸਿੱਧਾ, ਫਿਰ ਥ੍ਰੈਡ ਅੱਗੇ, ਕੁੰਡਾ ਸਿੱਧਾ। ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਹੀ ਕੰਪਲੀਟ ਕਰਾਂਗੇ। ਜਿਹੜਾ ਆਪਾਂ ਥ੍ਰੈਡ ਅੱਗੇ ਕਰਕੇ ਸਿੱਧਾ ਕੁੰਡਾ ਬਣਾਉਣੀ ਹੈ, ਇਹ ਆਪਣੀ ਜਾਲੀ ਨਹੀਂ ਬਣਦੀ, ਇੱਥੇ ਕੁੰਡੇ ਲੂਜ਼ ਹੋਣਗੇ, ਠੀਕ ਹੈ। ਚੌਥੀ ਸਿਲਾਈ ਵਿੱਚ ਕੁੰਡੇ ਜਿਹੜੇ ਲੂਜ਼ ਹੋਣਗੇ। ਥ੍ਰੈਡ ਅੱਗੇ ਇੱਕ ਕੁੰਡਾ ਸਿੱਧਾ, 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 ਥ੍ਰੈਡ ਅੱਗੇ ਇੱਕ ਕੁੰਡਾ ਸਿੱਧਾ। ਲਾਸਟ ਤੱਕ ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਕੰਪਲੀਟ ਕਰਾਂਗੇ। ਤੀਸਰੀ ਸਿਲਾਈ ਆਪਣੇ ਡਿਜ਼ਾਈਨ ਦੀ। ਲਾਸਟ ਵਾਲਾ ਉਲਟਾ ਬਣਾ ਲਾਂਗੇ ਕਿਉਂਕਿ ਉਲਟੇ ਪਾਸੇ ਦੀ ਸਿਲਾਈ ਹੈ, ਠੀਕ ਹੈ। ਤੀਸਰੀ ਸਿਲਾਈ ਦੇਖੋ ਕੰਪਲੀਟ ਹੋ ਗਈ। ਚੌਥੀ ਸਿਲਾਈ ਆ ਗਈ ਆਪਣੀ। ਹੁਣ ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ। ਹੁਣ ਉਸ ਤੋਂ ਬਾਅਦ ਤਿੰਨ ਕੁੰਡੇ ਖੋਲਾਂਗੇ ਕਿਉਂਕਿ ਤਿੰਨ ਤਿੰਨ ਕੁੰਡਿਆਂ ਦਾ ਡਿਜ਼ਾਈਨ ਹੈ, ਠੀਕ ਹੈ। ਜਿਹੜਾ ਮੇਨ ਕੁੰਡਾ ਉਹਨੂੰ ਸਿਲਾਈ ਤੇ ਕਰ ਲੈਣਾ, ਵਲ ਉਤਾਰ ਦੇਣਾ ਇਸ ਤਰ੍ਹਾਂ, ਠੀਕ ਹੈ। ਤਿੰਨ ਕੁੰਡੇ ਆਪਾਂ ਖੋਲ ਲਏ ਇਸ ਤਰ੍ਹਾਂ, ਠੀਕ ਹੈ। ਵਾਪਸ ਫੇਰ ਇਸ ਨੂੰ ਇੱਧਰਲੀ ਸਿਲਾਈ ਤੇ ਕਰ ਲੈਣਾ, ਲੈਫਟ ਨੀਡਲ ਤੇ। ਫਿਰ ਤਿੰਨ ਕੁੰਡਿਆਂ ਦਾ ਬੈਕ ਸਾਈਡ ਤੋਂ ਇੱਕ ਕਰ ਦੇਣਾ, ਥ੍ਰੈਡ ਪਿੱਛੇ ਰੱਖਣਾ, ਠੀਕ ਹੈ। ਕੁੰਡੇ ਉਤਾਰਨੇ ਨਹੀਂ, ਥ੍ਰੈਡ ਅੱਗੇ ਕਰਕੇ ਫਿਰ ਤਿੰਨ ਕੁੰਡਿਆਂ ਦਾ ਇੱਕ ਬਣਾ ਦੇਣਾ। ਤਾਂ ਤਿੰਨ ਕੁੰਡਿਆਂ ਤੋਂ ਆਪਣੇ ਤਿੰਨ ਕੁੰਡੇ ਬਣ ਗਏ, ਦੇਖੋ ਨਾ ਤਾਂ ਕੋਈ ਕੁੰਡਾ ਵਧਿਆ ਤੇ ਨਾ ਹੀ ਘਟਿਆ, ਠੀਕ ਹੈ। ਫਿਰ ਉਸ ਤੋਂ ਬਾਅਦ ਤਿੰਨ ਕੁੰਡੇ ਖੋਲਾਂਗੇ, 1 2 3, ਠੀਕ ਹੈ। ਇਸ ਤਰ੍ਹਾਂ ਮੇਨ ਕੁੰਡੇ ਸਿਲਾਈ ਉੱਪਰ ਕਰ ਲੈਣੇ, ਵਲ ਉਤਾਰ ਦੇਣਾ। ਵਾਪਸ ਫਿਰ ਇੱਧਰ ਸਿਲਾਈ ਤੇ ਕਰਕੇ ਤਿੰਨ ਕੁੰਡਿਆਂ ਦਾ ਬੈਕ ਸਾਈਡ ਤੋਂ ਇੱਕ ਬਣਾਉਣਾ, ਫਿਰ ਥ੍ਰੈਡ ਅੱਗੇ ਕਰਨਾ, ਫਿਰ ਬੈਕ ਸਾਈਡ ਤੋਂ ਤਿੰਨ ਕੁੰਡਿਆਂ ਦਾ ਇੱਕ ਬਣਾਉਣਾ। ਤਿੰਨ ਕੁੰਡਿਆਂ ਦੇ ਤਿੰਨ ਕੁੰਡੇ ਬਣਦੇ ਜਾਂਦੇ, ਦੇਖੋ ਇਸ ਤਰ੍ਹਾਂ। ਫਿਰ ਉਸੇ ਤਰ੍ਹਾਂ 1 2 3, ਤਿੰਨ ਕੁੰਡੇ ਆਪਾਂ ਖੋਲਾਂਗੇ, ਵਾਪਸ ਫਿਰ ਉਸੇ ਸਿਲਾਈ ਤੇ ਕਰਕੇ ਬੈਕ ਸਾਈਡ ਤੋਂ ਤਿੰਨ ਕੁੰਡਿਆਂ ਦਾ ਇੱਕ ਬਣਾਵਾਂਗੇ, ਥ੍ਰੈਡ ਕਰਾਂਗੇ ਅੱਗੇ, ਫਿਰ ਤਿੰਨ ਕੁੰਡਿਆਂ ਦਾ ਇੱਕ ਬਣਾਵਾਂਗੇ ਇਸ ਤਰ੍ਹਾਂ। ਫਿਰ ਉਸ ਤੋਂ ਬਾਅਦ ਤਿੰਨ ਕੁੰਡੇ ਖੋਲਾਂਗੇ ਇਸ ਤਰ੍ਹਾਂ, ਕੁੰਡੇ ਜਿਹੜੇ ਲੂਜ਼ ਹੋ ਜਾਂਦੇ ਆ, ਠੀਕ ਹੈ। ਫਿਰ ਤਿੰਨ ਕੁੰਡਿਆਂ ਦਾ ਬੈਕ ਸਾਈਡ ਤੋਂ ਇੱਕ, ਥ੍ਰੈਡ ਕਰਾਂਗੇ ਅੱਗੇ, ਤਿੰਨ ਕੁੰਡਿਆਂ ਦਾ ਬੈਕ ਸਾਈਡ ਤੋਂ ਇੱਕ, ਤਿੰਨ ਕੁੰਡਿਆਂ ਦੇ ਤਿੰਨ ਤਿੰਨ ਕੁੰਡੇ ਜਿਹੜੇ ਆਪਣੇ ਬਣਦੇ ਜਾਂਦੇ ਆ। 1 2 3, ਵਾਪਸ ਫਿਰ ਇੱਧਰ ਸਿਲਾਈ ਤੇ ਕਰਕੇ ਤਿੰਨ ਕੁੰਡਿਆਂ ਦਾ ਬੈਕ ਸਾਈਡ ਤੋਂ ਇੱਕ, ਥ੍ਰੈਡ ਅੱਗੇ, ਤਿੰਨ ਕੁੰਡਿਆਂ ਦਾ ਇੱਕ, ਇਸ ਤਰ੍ਹਾਂ। 1 2 3, ਤਿੰਨ ਕੁੰਡਿਆਂ ਦਾ ਇੱਕ, ਥ੍ਰੈਡ ਅੱਗੇ, ਤਿੰਨ ਕੁੰਡਿਆਂ ਦਾ ਇੱਕ, ਠੀਕ ਹੈ, ਇਸ ਤਰ੍ਹਾਂ। 1 2 3, ਤਿੰਨ ਕੁੰਡਿਆਂ ਦਾ ਇੱਕ, ਥ੍ਰੈਡ ਅੱਗੇ, ਤਿੰਨ ਕੁੰਡਿਆਂ ਦਾ ਇੱਕ, ਇਸ ਤਰ੍ਹਾਂ। ਫਿਰ ਉਸ ਤੋਂ ਬਾਅਦ 1 2 3, ਠੀਕ ਹੈ। ਤਿੰਨ ਕੁੰਡਿਆਂ ਦਾ ਬੈਕ ਸਾਈਡ ਤੋਂ ਇੱਕ, ਥ੍ਰੈਡ ਅੱਗੇ, ਤਿੰਨ ਕੁੰਡਿਆਂ ਦਾ ਇੱਕ। ਲਾਸਟ ਵਾਲਾ ਸਿੱਧਾ ਬਣਾ ਲਾਂਗੇ ਕਿਉਂਕਿ ਸਿੱਧੇ ਪਾਸੇ ਦੀ ਆਪਣੀ ਸਿਲਾਈ ਇਸ ਤਰ੍ਹਾਂ ਦੇਖੋ।
ਇਸ ਤਰ੍ਹਾਂ ਆਪਣਾ ਡਿਜ਼ਾਈਨ ਬਣਦਾ ਜਾਂਦਾ ਹੈ। ਇਹੀ ਚਾਰ ਸਲਾਈਆਂ ਨੂੰ ਆਪਾਂ ਬਾਰ-ਬਾਰ ਰਿਪੀਟ ਕਰਨਾ। ਦੁਬਾਰਾ ਫੇਰ ਜਦੋਂ ਆਪਣਾ ਡਿਜ਼ਾਈਨ ਆਪਾਂ ਸ਼ੁਰੂ ਕਰਨਾ, ਉਲਟੇ ਪਾਸੇ ਤੋਂ ਉਲਟੀ ਸਿਲਾਈ ਬਣਾ ਕੇ ਡਿਜ਼ਾਈਨ ਸ਼ੁਰੂ ਕਰਨਾ, ਤਾਂ ਜਿਹੜਾ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ। ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਸ ਡਿਜ਼ਾਈਨ ਨੂੰ ਅਪਲਾਈ ਕਰ ਸਕਦੇ ਹੋ, ਠੀਕ ਹੈ। ਥੋੜ੍ਹਾ ਜਿਹਾ ਮੈਂ ਤੁਹਾਨੂੰ ਡਿਜ਼ਾਈਨ ਜਿਹੜਾ ਇਹ ਬਣਾ ਕੇ ਦਿਖਾ ਦਿੰਦੀ ਹਾਂ। ਲਓ ਜੀ, ਜਦੋਂ ਆਪਾਂ ਡਿਜ਼ਾਈਨ ਨੂੰ ਬਾਰ-ਬਾਰ ਰਿਪੀਟ ਕਰਾਂਗੇ ਚਾਰ ਸਲਾਈਆਂ ਨੂੰ, ਤਾਂ ਇਸ ਤਰ੍ਹਾਂ ਆਪਣਾ ਡਿਜ਼ਾਈਨ ਬਣ ਕੇ ਆ ਜਾਂਦਾ, ਠੀਕ ਹੈ। ਇੱਥੇ ਮੈਂ 1, 2, 3 ਵਾਰ ਆਪਣਾ ਜਿਹੜਾ ਇਹ ਡਿਜ਼ਾਈਨ ਰਿਪੀਟ ਹੋ ਗਿਆ। ਤੁਸੀਂ ਵੀ ਜ਼ਰੂਰ ਬਣਾ ਕੇ ਦੇਖਿਓ ਇਸ ਡਿਜ਼ਾਈਨ ਨੂੰ, ਕਿਸੇ ਵੀ ਪ੍ਰੋਜੈਕਟ ਤੇ ਬਣਾ ਸਕਦੇ ਹੋ, ਬਲਾਊਜ਼, ਸਕੀਵੀ, ਕਾਰਡੀਗਨ। ਤੇ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ ਜਿਹੜਾ ਤੁਹਾਨੂੰ ਇਹ ਡਿਜ਼ਾਈਨ ਹੈ ਤੇ ਮੇਰੇ ਸਮਝਾਉਣ ਦਾ ਤਰੀਕਾ ਕਿਸ ਤਰ੍ਹਾਂ ਦਾ ਲੱਗਿਆ। ਤਾਂ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ। ਧੰਨਵਾਦ।